ਉੱਥੇ ਕਰੋਲਾ ਕਾਰ ਸਾਡੇ ਪਿੱਛੇ ਲੱਗੀ ਹੈ ਅਤੇ ਦਿੱਲੀ ਨੰਬਰ ਸੀਗਾ ਉਹਦਾ। ਅਤੇ ਅਸੀਂ ਵੀ ਦੇਖਿਆ ਵੀ ਕੋਈ ਸ਼ੱਕੀ ਜਿਹੀ ਕਾਰ ਹੈ। ਸਿੱਧੂ ਨੇ ਵੀ ਧਿਆਨ ਨਾਲ ਦੇਖਿਆ ਉਹਨੂੰ, ਕਿਉਂਕਿ ਸੂਏ ਦੇ ਉੱਪਰ ਇੱਕ ਇੱਧਰ ਸੜਕ ਆ ਮਾਨਸਾ ਵੱਲ, ਇੱਕ ਜਵਾਰਕਿਆਂ ਵੱਲ ਸੜਕ ਹੈ। ਸਾਡੀ ਕਾਰ ਜਵਾਰਕਿਆਂ ਵੱਲ ਸੀਗੀ, ਉਹਨਾਂ ਦੀ ਮਾਨਸਾ ਵਾਲੀ ਸੀ ਸੜਕ 'ਤੇ ਸੀਗੀ। ਅਤੇ ਅਸੀਂ ਸੋਚਿਆ, ਸਿੱਧੂ ਨੇ ਵੀ ਇਹ ਕਿਹਾ ਅਤੇ ਕਹਿੰਦਾ ਕੋਈ ਫੋਟੋ ਫੋਟੋ ਵਾਲੇ ਹੋਣਗੇ।
ਜਦੋਂ ਕਰੋਲਾ ਗੱਡੀ ਤੁਹਾਡਾ ਪਿੱਛਾ ਕਰ ਰਹੀ ਸੀ, ਸਿੱਧੂ ਮੂਸੇਵਾਲਾ ਡਰਾਈਵ ਕਰ ਰਿਹਾ ਸੀ, ਤੁਸੀਂ ਅਗਲੀ ਸੀਟ ਤੇ ਨਾਲ ਬੈਠੇ ਸੀ, ਇੱਕ ਜਣਾ ਪਿੱਛੇ ਬੈਠਾ ਸੀਗਾ ਗੁਰਵਿੰਦਰ।
ਹੂੰ ਹੂੰ ਗੁਰਵਿੰਦਰ ਪਿੱਛੇ ਬੈਠਾ।
ਤੁਸੀਂ ਸਿੱਧੂ ਨੂੰ ਕਿਹਾ ਕਿ ਸਿੱਧੂ ਇਹ ਗੱਡੀ ਕਰੋਲਾ ਸ਼ੱਕੀ ਲੱਗਦੀ ਹੈ, ਭਜਾ ਲਾ ਗੱਡੀ।
ਹਾਂ ਹਾਂ ਨਹੀਂ, ਇਹ ਕਿਹਾ ਵੀ ਗੱਡੀ ਸ਼ੱਕੀ ਜਿਹੀ ਹੈ। ਕਹਿੰਦਾ ਵੈਸੇ ਹੀ, ਕਹਿੰਦਾ ਫੋਟੋ ਫੋਟੋ ਵਾਲੇ ਹੋਣਗੇ, ਕਹਿੰਦਾ ਵੈਸੇ ਹੋਣਗੇ।
ਹੂੰ
ਚਲੋ ਫਿਰ ਅਸੀਂ ਮੰਦਰ ਵਾਲੇ ਮੋੜ ਤੱਕ ਜਦੋਂ ਪਹੁੰਚੇ, ਦੁਬਾਰੇ ਫਿਰ ਉਹ ਪਹਿਲਾਂ ਮਾਨਸਾ ਵੱਲ ਨੂੰ ਮੁੜ ਗਈ ਕਰੋਲਾ ਕਾਰ, ਦੁਬਾਰਾ ਫਿਰ ਉਹ ਸਾਡੇ ਪਿੱਛੇ ਆ ਗਈ।
ਹੂੰ
ਅਸੀਂ ਉਸ ਟਾਈਮ ਸਿੱਧੂ ਨੂੰ ਕਿਹਾ, ਮੈਂ ਦੁਬਾਰਾ ਫੇਰ ਆ ਗਈ। ਗੁਰਵਿੰਦਰ ਨੇ ਵੀ ਕਿਹਾ ਵੀ, ਅਸੀਂ ਦੋਨਾਂ ਨੇ ਕਿਹਾ ਵੀ ਗੱਡੀ ਭਜਾ ਲਾ, ਵੀ ਬੰਦੇ ਗਲਤ ਲੱਗਦੇ ਆ। ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਆਉਣ ਦੇ। ਅਤੇ ਬਸ ਉਹ ਜਦੋਂ ਉਹਨਾਂ ਨੇ ਬਰਾਬਰ ਗੱਡੀ ਲਾਈ ਤਾਂ ਸਿੱਧੂ ਨੇ ਦੇਖ ਲਿਆ ਵੀ, ਕਿਉਂਕਿ ਉਹ ਸਿੱਧੂ ਵਾਲੀ ਸਾਈਡ ਗੱਡੀ ਸੀਗੀ, ਵੀ ਉਹਨਾਂ ਨੇ ਏ ਕੇ ਫੋਰਟੀ ਸੈਵਨ ਕੱਢ ਲਈ।
ਹੂੰ
ਸ਼ੀਸ਼ਾ ਡਾਊਨ ਕਰਕੇ ਉਹ ਬੰਦੇ ਨੇ ਉਹ ਏ ਕੇ ਫੋਰਟੀ ਸੈਵਨ ਉਹ ਸਿੱਧੂ ਕੰਨੀ ਕੱਢ ਲਈ ਸੀ। ਸਿੱਧੂ ਨੇ ਪਿਸਟਲ ਚੱਕਿਆ, ਉਹਦਾ ਕੌਕ ਕਰਿਆ, ਉਹਨਾਂ 'ਤੇ ਗੋਲੀ ਚਲਾ ਤੀ।
ਹੂੰ
ਫਿਰ ਪਹਿਲਾਂ ਸਿੱਧੂ ਨੇ ਗੋਲੀ ਚਲਾਈ, ਫਿਰ ਉੱਧਰੋਂ ਲਗਾਤਾਰ ਗੋਲੀ ਦੀ ਆਵਾਜ਼ ਉਹ ਚੱਲਦੀਆਂ ਰਹੀਆਂ। ਏ ਕੇ ਫੋਰਟੀ ਸੈਵਨ ਦੀਆਂ ਗੋਲੀਆਂ ਸਿੱਧੂ ਦੇ ਪੇਟ 'ਚ ਲੱਗ ਗਈਆਂ, ਬਾਂਹ 'ਚ ਲੱਗ ਗਈਆਂ, ਲੱਤ 'ਚ ਲੱਗ ਗਈਆਂ। ਉਹ ਵੀ ਮੇਰੇ ਵਾਲੇ ਪਾਸੇ ਡਿੱਗ ਪਿਆ, ਮੇਰੀ ਗੋਦੀ 'ਚ ਡਿੱਗ ਪਿਆ ਸੀਗਾ। ਅਤੇ ਫਿਰ ਲਗਾਤਾਰ ਅੱਗੋਂ ਫਾਇਰਿੰਗ ਹੁੰਦੀ ਰਹੀ ਸਾਡੇ 'ਤੇ। ਸਾਈਡ ਤੋਂ ਪਿਸਟਲ ਵਾਲਿਆਂ ਨੂੰ ਪਹਿਲਾਂ ਅੱਗੋਂ ਹੋਈ ਫਾਇਰਿੰਗ, ਫਿਰ ਸਾਈਡ ਤੋਂ ਹੋਈ, ਫਿਰ ਸਾਈਡ ਤੋਂ ਪਿਸਟਲ ਨਾਲ ਹੋਈ ਆ।
ਯਾਨੀ ਕਿ ਜਦੋਂ ਸਿੱਧੂ ਡਰਾਈਵ ਕਰ ਰਿਹਾ ਸੀਗਾ THAR ਨੂੰ, ਸਿੱਧੂ ਨੇ ਦੇਖ ਲਿਆ ਸੱਜੇ ਪਾਸੇ ਜਦੋਂ ਕਰੋਲਾ ਗੱਡੀ ਚੋਂ ਕਿ ਏ ਕੇ ਸੰਤਾਲੀ ਤਾਣ ਲਈ ਆ ਹੁਣ ਮੇਰੇ ਵਾਲੇ ਪਾਸੇ, ਕਿ ਫਾਇਰ ਵੱਜਣਗੇ ਹੁਣ।
ਹਾਂ, ਸਿੱਧੂ ਨੂੰ ਪਤਾ ਲੱਗ ਗਿਆ ਸੀਗਾ ਹਾਂ ਵੀ ਏ ਕੇ ਫੋਰਟੀ ਸੈਵਨ ਉਹਨਾਂ ਨੇ ਕੱਢ ਲਈ।
ਹੂੰ ਹੂੰ
ਫਿਰ ਹੀ ਉਹਨੇ ਆਪਦਾ ਪਿਸਟਲ ਚੱਕ ਕੇ ਕੌਕ ਕਰਕੇ ਉਹਨਾਂ 'ਤੇ ਫਾਇਰ ਕੀਤਾ।
ਹੂੰ
ਸਿੱਧੂ ਨੇ ਪਹਿਲਾਂ ਫਾਇਰ ਕ ਕਰੇ ਨੇ, ਫਿਰ ਉਹਨਾਂ ਨੇ ਜਦੋਂ ਏ ਕੇ ਫੋਰਟੀ ਸੈਵਨ ਦਾ ਬਰਸਟ ਸਿੱਧੂ ਦੇ ਲੱਗ ਗਿਆ, ਸਿੱਧੂ ਫਿਰ ਉਹ ਡਿੱਗਿਆ। ਬਰਸਟ ਲੱਗਣ ਦੇ ਬਾਵਜੂਦ ਵੀ ਸਿੱਧੂ ਨੇ ਬਾਅਦ 'ਚ ਜਿੰਨੇ ਪਿਸਟਲ 'ਚ ਸੀਗੇ ਫਾਇਰ, ਤਾਂ ਉਹ ਫਾਇਰ ਕੱਢੇ ਨੇ ਆਪਦੇ।
ਹੂੰ
ਬਰਸਟ ਲੱਗਣ ਏ ਕੇ ਫੋਰਟੀ ਸੈਵਨ ਦੀਆਂ ਗੋਲੀਆਂ ਲੱਗਣ ਤੋਂ ਬਾਅਦ ਵੀ ਸਿੱਧੂ ਨੇ ਉਹਨਾਂ 'ਤੇ ਗੋਲੀਆਂ ਚਲਾਈਆਂ ਨੇ।
ਅੱਛਾ, ਸਿੱਧੂ ਨੇ ਚਲਾਈਆਂ ਉਹਨਾਂ ਤੇ ਗੋਲੀਆਂ।
ਕਿਉਂ? ਹਾਂ, ਪਰ ਬਾਂਹ ਡੈਮੇਜ ਹੋ ਗਈ ਸੀਗੀ, ਲੱਤ 'ਤੇ ਪੱਟ 'ਤੇ ਲੱਗੀਆਂ ਸੀਗੀਆਂ, ਪੇਟ 'ਚ ਵੀ ਲੱਗ ਗਈਆਂ। ਫਿਰ ਵੀ ਜਿੰਨਾ ਚਿਰ ਉਹ ਬਿਲਕੁਲ ਡਿੱਗਿਆ ਨਹੀਂ, ਉਨਾ ਚਿਰ ਉਹਨੇ ਫਾਇਰ ਜਵਾਬੀ ਕਰੇ ਨੇ।
ਹੂੰ
ਉਹਨਾਂ ਦੇ ਲੱਗੇ ਨਹੀਂ ਲੱਗੇ ਕਿਸੇ ਦੇ, ਹੋਇਆ ਕੀ ਹੋਇਆ ਉਹ ਉਹਦੇ ਬਾਰੇ ਆਪਾਂ ਨੂੰ ਨਹੀਂ।
ਪਰ ਜਦੋਂ ਏ ਕੇ ਸੰਤਾਲੀ ਦਾ ਬਰਸਟ ਮਾਰਿਆ ਜਿਹੜੇ ਬੰਦੇ ਨੇ, ਔਰ ਉਹ ਪਹਿਲਾਂ ਉਹਦੇ ਵਿੱਚੋਂ ਨਿਕਲੀਆਂ ਗੋਲੀਆਂ ਤਾਕੀ ਵਿੱਚ ਦੀ ਹੋ ਕੇ ਸਿੱਧੂ ਦੇ ਵੱਜੀਆਂ ਨੇ।
ਹਾਂ, ਟਾ ਟਾਕੀ ਵਿੱਚ ਦੀ ਹੋ ਕੇ ਸਿੱਧੂ ਦੇ ਵੱਜੀ।
ਹਾਂ, ਕੌਣ ਚਲਾ ਰਿਹਾ ਸੀਗਾ ਏ ਕੇ ਸੰਤਾਲੀ? ਕੌਣ, ਤੁਸੀਂ ਕੀ ਦੇਖ ਰਹੇ ਸੀਗੇ? ਮੈਂ ਚਾਹੁੰਦਾ ਕਿ ਜੇ ਤੁਸੀਂ ਦੱਸ ਪਾਓ। ਮਤਲਬ
ਫੋਰਟੀ ਸੈਵਨ ਮੰਨੂ ਸੀਗਾ, ਮੰਨੂ ਕੁੱਸਾ, ਉਸ ਕੋਲ ਫੋਰਟੀ ਸੈਵਨ ਸੀ।
ਹੂੰ
ਕਰੋਲਾ ਜਗਰੂਪ ਰੂਪਾ ਚਲਾ ਰਿਹਾ ਸੀ,
ਜਿਨ੍ਹਾਂ ਦੋਨਾਂ ਦੇ ਐਨਕਾਊਂਟਰ ਕਰ ਦਿੱਤੇ ਗਏ ਸੀ ਪੁਲਿਸ।
ਜਿਨ੍ਹਾਂ ਦੇ ਅੰਮ੍ਰਿਤਸਰ ਐਨਕਾਊਂਟਰ ਹੋਏ।
ਉਹ ਚਲਾ ਚਲਾਉਂਦਾ ਸਾਹਮਣੇ ਜਦੋਂ ਸਿੱਧੂ ਦੀ ਗੱਡੀ ਰੁਕ ਗਈ, ਤੁਹਾਡੀ ਗੱਡੀ ਰੁਕ ਗਈ, ਫਿਰ
ਫਿਰ ਉਹ ਅੱਗੋਂ ਮੰਨੂ ਨੇ ਅੱਗੋਂ ਰੋਡ ਤੋਂ ਖੜ੍ਹ ਕੇ ਸੌ ਮੀਟਰ ਅੱਗੇ ਕਰੋਲਾ ਕਾਰ ਟੇਢੀ ਲਾਈ। ਫਿਰ ਉਹਨੇ ਕਰੋਲਾ ਕਾਰ 'ਚੋਂ ਉਤਰ ਕੇ ਸਾਡੇ ਵੱਲ ਆ ਰਿਹਾ ਸੀਗਾ ਅਤੇ ਨਾਲੇ ਫਾਇਰ ਕਰ ਰਿਹਾ ਸੀਗਾ। ਅਤੇ ਉਹ ਉਸ ਤੋਂ ਬਾਅਦ ਰੂਪਾ ਜਿਹੜੇ ਡਰਾਈਵਰ ਸਾਈਡ ਦੀ ਟਾਕੀ ਤੇ ਖੜ੍ਹ ਕੇ ਉੱਥੇ ਫਾਇਰ ਕਰ ਰਿਹਾ ਸੀ ਕਰੋਲਾ ਕਾਰ 'ਚੋਂ। ਅਤੇ ਪਹਿਲਾਂ ਉਹਨਾਂ ਨੇ ਫਾਇਰ ਕਰੇ, ਫਿਰ ਦੂਸਰੇ ਸੀਗੇ ਬਲੈਰੋ ਵਾਲਿਆਂ ਨੇ ਚਾਰ ਚੁਫੇਰੇ ਗੱਡੀ ਘੇਰ ਕੇ ਫਿਰ ਸਿੱਧੂ ਦੇ ਸਾਡੇ 'ਤੇ ਫਾਇਰ ਕਰੇ।
ਯਾਨੀ ਕਿ ਮੰਨੂ ਤਾਂ ਪੂਰਾ ਫਿਲਮੀ ਸਟਾਈਲ ਦੇ ਨਾਲ ਏ ਕੇ ਫੋਰਟੀ ਸੈਵਨ ਸੀਗੀ ਉਹਦੇ ਕੋਲ ਔਰ ਫਾਇਰ ਕਰਦਾ ਕਰਦਾ ਹੀ ਤੁਹਾਡੇ ਵੱਲ ਆ ਰਿਹਾ ਸੀ, ਨਾਲ ਫਾਇਰ ਕਰ ਰਿਹਾ, ਨਾਲ ਤੁਰ ਰਿਹਾ ਸੀਗਾ।
ਹਾਂ ਹਾਂ ਆ ਰਿਹਾ ਸੀ, ਹਾਂ ਨਾਲ ਤੁਰ ਰਿਹਾ ਸੀਗਾ।
ਹੂੰ
ਫਿਰ ਪ- ਪਹਿਲਾਂ ਮੰਨੂ ਨੇ ਕਰੇ, ਮੰਨੂ ਨੇ ਫਾਇਰ ਬੰਦ ਕਰਨ ਤੋਂ ਬਾਅਦ ਫਿਰ ਜਿਹੜੀ ਦੂਸਰੀ ਸਾਈਡ ਬਲੈਰੋ ਦੂਸਰੀ ਖੜ੍ਹੀ ਸੀ ਪਿੱਛੇ ਸਾਈਡ 'ਤੇ ਖੜ੍ਹੀ ਸੀ ਵੀ ਸਾਡੀ ਗੱਡੀ ਇੱਥੇ ਆ, ਅਤੇ ਉਹਦੀ ਥੋੜ੍ਹਾ ਸਾਈਡ 'ਤੇ ਖੜ੍ਹੀ ਸੀਗੀ ਬਰਾਬਰ। ਰੂਪੇ ਦੀ ਗੱਡੀ, ਮੰਨੂ ਦੀ ਕਰੋਲਾ ਕਾਰ ਉਹ ਸਾਡੇ ਅੱਗੇ ਖੜ੍ਹ ਗਈ ਸੀ ਜਾ ਕੇ।
ਹੂੰ
ਪਹਿਲਾਂ ਉਹਨਾਂ ਨੇ ਫਾਇਰ ਕਰੇ ਆ, ਫਿਰ ਉਹਨਾਂ ਨੇ ਫਾਇਰ ਬੰਦ ਕਰਕੇ ਫਿਰ ਇਹਨਾਂ ਨੇ ਬਲੈਰੋ ਵਾਲਿਆਂ ਨੇ ਸਾਡੇ 'ਤੇ ਫਾਇਰ ਕਰੇ।
ਹੂੰ ਯਾਨੀ ਉਹਨਾਂ ਨੇ ਇਹ ਨਹੀਂ ਕਿ ਤੁਹਾਡਾ THAR ਦਾ ਟਾਇਰ ਡੈਮੇਜ ਕਰਿਆ ਹੋਵੇ ਪਹਿਲਾਂ ਜਾਂ ਕੁਛ ਨਹੀਂ, ਉਹਦੇ ਸਿੱਧਾ ਆ ਕੇ ਸਿੱਧੂ ਤੇ ਗੋਲੀਆਂ ਚਲਾਤੀਆਂ।
ਨਹੀਂ, ਗੋਲੀਆਂ ਚਲਾਈਆਂ ਸਿੱਧਾ, ਕੋਈ ਕਿ ਕਿਤੇ ਲੱਗੀ ਕਿਤੇ ਨਹੀਂ ਲੱਗੀ, ਬਸ ਲਗਾਤਾਰ ਫਾਇਰ ਹੁੰਦੇ ਰਹੇ।
ਹੂੰ ਤੁਹਾਡੇ ਕਿੱਥੇ ਕਿੱਥੇ ਵੱਜੀਆਂ ਨੇ? ਤੁਹਾਡੇ ਵੀ?